ਨਾ ਗੱਡੀ ਚਾਹੀਦੀ ਹੈ। ਕਹਿੰਦੇ ਕਿਹੜੀ ਗੱਡੀ ਚਾਹੀਦੀ ਆ? ਤੇ ਮੈਂ ਕਿਹਾ ਥਾਰ ਚਾਹੀਦੀ ਆ। ਤੇ ਕਹਿੰਦੇ ਇੱਕ ਮਿੰਟ ਰੁਕ। ਵਿੱਚ ਹੀ ਇੱਕ ਪੰਜਾਬ ਦਾ ਡਿਸਟ੍ਰੀਬਿਊਟਰ ਹੈ ਸਰਦਾਰ ਜਾਂ ਮੋਹਾਲੀ ਤੋਂ, ਮੈਨੂੰ ਪਤਾ ਨਹੀਂਗਾ ਉਹਦਾ ਨਾਮ ਕੀ ਆ। ਉਸੇ ਟਾਈਮ ਹੀ ਉਹਨੂੰ ਫੋਨ ਲਾ ਲਿਆ ਵਿੱਚ ਤੇ ਮੈਨੂੰ ਜਿਹੜੀ ਆਪਣੇ ਕੋਲ ਥਾਰ ਆ, ਇਹ ਸਿੱਧੂ ਮੂਸੇਵਾਲੇ ਨੇ ਲੈ ਕੇ ਦਿੱਤੀ ਸੀਗੀ। ਨਾਲ ਦੀ ਨਾਲ ਹੀ ਫਿਰ ਮੈਂ ਇੱਥੇ ਇਲੈਕਸ਼ਨ 'ਚ ਆ ਗਿਆ, ਫਿਰ ਅਸੀਂ ਜੂਝ ਗਏ ਇੱਥੇ।
ਨਹੀਂ, ਉਹਨੇ ਮੋਹਾਲੀ ਫੋਨ ਲਾਇਆ ਰਾਤੀ 12, 12:30।
12:30 ਵਜੇ ਸੱਚ ਬੰਦੇ ਉਡੀਕਦੇ। ਹੁਣ ਮੈਂ ਦੱਸ ਦਿੰਦਾ ਗੱਲ, ਬੰਦਿਆਂ ਦੇ ਜਿਹੜਾ ਜਿਉਂਦਿਆਂ ਜਾਗਦਿਆਂ ਡੈਬੀ ਹੋਣੀ ਸਾਰੇ, ਰਾਹੁਲ ਹੋਣੀ, ਆਪਣੇ ਚੇਅਰਮੈਨ ਹੋਣੀ, ਇਹ ਸਾਰੇ ਗਏ ਉੱਥੇ ਵੇਟ ਕਰ ਰਹੇ ਸੀਗੇ, ਹਨਾ। ਪਹਿਲਾਂ ਤਾਂ ਉਹਨਾਂ ਨੇ ਕਿਹਾ ਵੀ ਗੱਡੀ ਤੁਹਾਨੂੰ ਚਾਹੀਦੀ ਕਿੱਥੇ ਆ, ਵੀ ਪਿੰਡ ਪਹੁੰਚਾ ਦਈਏ। ਫਿਰ ਮੈਂ ਕਿਹਾ ਪੈਸੇ ਪੇਮੈਂਟ, ਕਹਿੰਦੇ ਕੋਈ ਨਹੀਂ, ਤੁਸੀਂ ਜਦੋਂ ਆ ਜਾਓਗੇ। ਐਡਾ ਵੱਡਾ ਨਾਮ ਸੀਗਾ, ਮਤਲਬ ਕਿ ਪੈਸਿਆਂ ਤੱਕ ਵੀ ਨਹੀਂ ਅਸੀਂ ਦਿੱਤੇ ਨਾ। ਸਾਲ ਡੇਢ ਸਾਲ ਦੀ ਉਦੋਂ ਬੁਕਿੰਗ ਸੀਗੀ ਤੇ ਬਲੈਕ ਤੇ ਸੀ, ਨਾ ਬਲੈਕ ਦਿੱਤੀ ਆ, ਸਿਰਫ ਅਸੀਂ 10 ਮਿੰਟਾਂ ਦੇ ਵਿੱਚ ਗੱਡੀ ਲਈ ਆ। ਉਦਣ ਹੀ ਅਸੀਂ ਰਾਤ ਨੂੰ 12:30 ਵਜੇ ਮੋਹਾਲੀ ਤੋਂ ਗੱਡੀ ਲੈ ਕੇ ਆਏ ਆ ਤੇ ਵੇਟ ਕਰ ਰਿਹਾ ਸਾਰਾ ਸਟਾਫ ਉਹਨਾਂ ਦਾ। ਮੈਨੂੰ ਲੱਗਦਾ ਹੋਰ ਵੀ ਸ਼ਾਇਦ ਦੋ ਤਿੰਨ ਏਜੰਸੀਆਂ ਦੇ ਉੱਥੇ ਆ ਗਏ ਵੀ ਅੱਜ ਮੂਸੇਵਾਲਾ ਸਾਹਿਬ ਅੱਜ ਆ ਰਹੇ ਨੇ ਗੱਡੀ ਲੈਣ ਵਾਸਤੇ।
ਇੱਦਾਂ ਦੀਆਂ ਹੋਰ ਨਵੀਆਂ ਅਪਡੇਟਾਂ ਅਸੀਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਬਹੁਤ ਜਲਦੀ ਹਾਜ਼ਰ ਹੋਵਾਂਗੇ ਇੱਕ ਹੋਰ ਨਵੀਂ ਵੀਡੀਓ ਵਿੱਚ ਇੱਕ ਆਪਣੀ ਨਵੀਂ ਅਪਡੇਟ ਦੇ ਨਾਲ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।